ਦੀ ਸਿਸਟਰ ਵੀ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮਹਿਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਗਾਉਂਦਾ ਹੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਸੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ੇ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲ ਜਿੱਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨਾਂ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉੱਥੇ ਡੇਗੀ ਬਾਅਦ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਰਹੇ ਹਮਜੇ ਤੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰ ਦਿੱਤਾ ਆਪਣੇ ਆਪਣੇ ਆਪ ਗੋਲੀ ਮਾਰਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਜਿਹਦੇ ਘਰ ਆ ਕਹਿੰਦਾ ਘਰ ਪੈਂਦੀ ਹਾਂਜੀ ਇਹ ਖੋਦਾ ਘਰ ਹੀ ਦਾ ਖੋਦਾ ਫਲੈਟ ਹਾਂਜੀ ਹਾਂਜੀ ਗੁਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੋਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰਾਂ ਦੇ ਕਹਿੰਦੇ ਕਿ ਤੂੰ ਸਟੈਂਡਰ ਕਰ ਦੇ ਇਹਨੇ ਕਿ ਮੀਡੀਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਇਟੀ ਖੁਦ ਵੀ ਕਰ ਲਈ ਹਾਂਜੀ ਹਾਂਜੀ ਕੀ ਨਾਮ ਹੈ ਮੇਰਾ ਨਾਮ ਦਰਬਾਰਾ ਹੈ ਜੀ ਕਿਹੜਾ ਪਿੰਡ ਹੈ ਜੀ ਮੇਰਾ ਮੈਂ ਖੁੱਥੀ ਹੈ ਜੀ ਕੀ ਗੱਲ ਬਾਤ ਹੋਈ ਗੱਲ ਬਾਤ ਹੋਈ ਸਵੇਰੇ ਸਾਬ 3:20 25 ਮਿੰਟ ਦਾ ਟਾਈਮ ਸੀ ਆ ਮਾਰਟੀਂ ਤਿੰਨ ਤਰ੍ਹਾਂ ਘਰੋਂ ਉੱਠਿਆ ਸੀ ਤੇ ਮੈਂ ਚਨਾਣਪਨ ਕਰਕੇ ਗੋਦਾਸਾ ਜਾਣਾ ਸੀ ਆ ਤੇ ਤੁਸੀਂ ਨਾ ਕੁ 3 25 ਤੋਂ ਲੈ ਕੇ ਤਿੰਨੇ 33 ਦੇ ਵਿੱਚ ਵਿੱਚ ਫਾਇਰ ਹੋਣ ਦੀ ਬਾਤ ਸਾਨੂੰ ਸੁਣਾਈ ਜੇ ਮੇਰਾ ਇੱਥੋਂ ਘਰ 200 ਮੀਟਰ ਦੂਰ ਆ ਇਕਦਮ ਜਿਵੇਂ ਇੱਧਰੋਂ ਆਏ ਆ ਤੇ ਉਦੋਂ ਫਾਇਰ ਕਰਨ ਵਾਲੇ ਟੁਖਰਾਰ ਹੋ ਗਏ ਸੀ ਆ ਆਣ ਗੁਣ ਇਕੱਠਾ ਹੋ ਗਿਆ ਸੀ ਤੇ ਜਿਹੜਾ ਅੰਦਰੋਂ ਗੇਟ ਸੀ ਕਰਦਾ ਉਹ ਬੰਦ ਸੀਗਾ ਅਲੱਗ ਲੱਗਾ ਹੋਇਆ ਸੀ ਫਿਰ ਅਸੀਂ ਆਵਾਜ਼ਾਂ ਮਾਰੀਆਂ ਉਹਨਾਂ ਨੂੰ ਆਪਣੀ ਭੁਹਾਈ ਦੀ ਆਵਾਜ਼ਾਂ ਮਾਰੀਆਂ ਭੁਹਾਈ ਦੀ ਆਵਾਜ਼ ਮਾਰੀ ਨਾ ਲੱਗੇ ਕਿ ਉਹ ਅੰਦਰ ਹੋਏਗਾ ਕਿ ਆਵਾਜ਼ ਦੇਗਾ ਇਹਨਾਂ ਨੂੰ ਨਹੀਂ ਪਤਾ ਸਾਨੂੰ ਉਹਨਾਂ ਦੀ ਉਹਨਾਂ ਦੀ ਡੈਥ ਹੋ ਗਈ ਆ ਹਾਂ ਤਫੇ ਜਵਾਈ ਆਏ ਪੁੱਸੋਂ ਪੁੱਛ ਕੇ ਬਾਬਾ ਜਰਬਾਦ ਆਇਆ ਵੀ ਇਹ ਦਰਵਾਜਾ ਤੋੜ ਲੀਏ ਕੋਈ ਨਾ ਕਰ ਦਰਵਾਜਾ ਤੋੜ ਕੇ ਅੰਦਰ ਹੋ ਜੇ ਫਿਰ ਅਸੀਂ ਜੰਗਲਾ ਤੋੜਿਆ ਗੀੜ ਦਾ ਅੰਦਰ ਹੋਏ ਆ ਅੰਦਰ ਜਾ ਕੇ ਵੇਖਿਆ ਨਾ ਦੋਵੇਂ ਡੱਡ ਬੜੀ ਖੂਨ ਨਾਲ ਲੱਤ-ਪੱਤ ਪਈਆਂ ਹੋਈਆਂ ਸੀ ਕਿਨੇ ਕੀਤੀ ਫਾਈਟਿੰਗ ਹਾਂਜੀ ਫਾਈਟਿੰਗ ਕਿਨੇ ਕੀਤੀ ਜੀ ਫਾਈਟਿੰਗ ਨਾਲ ਇਹਨਾਂ ਦੀ ਜਿਹੜੀ ਬੇਟੀ ਸਾਡ ਡੈਥ ਹੋ ਜਨਾ ਇਹਦਾ ਇਹਦਾ ਹਸਬੰਦ ਜੀ ਹੈ ਨਾ ਪਹਿਲਾਂ ਆਰਮੀ ਦੀ ਸਰਵਿਸ ਕਰਦਾ ਸੀ ਉਹਨਾਂ ਕੋਲ ਮਤਲਬ ਕੋਰਟ ਕੇਸ ਚੱਲਦਾ ਸੀਗਾ ਠੀਕ ਹਾਂਜੀ ਇਹ ਕਹਿੰਦਾ ਮੈਂ ਨਾ ਤੈਨੂੰ ਵਸਾਉਣਾ ਨਾ ਤੈਨੂੰ ਖਰਚਾ ਦੇਣਾ ਕੋਈ ਹੁੰਦਾ ਅ ਇਹ ਕੱਲਾ ਹੀ ਆਇਆ ਫਿਰ ਇਹ ਜਿਸਦਾ ਲੱਗਦਾ 80 ਸੀਸੀਟੀਵੀ ਕੈਮਰੇ ਦੇ ਕੱਲਾ ਹੀ ਲੱਗਦਾ ਹਾਂਜੀ ਤੇ ਉਹਨਾਂ ਦੀ ਡੈਥ ਹੋ ਗਈ ਹੁਣ ਦੋਨਾਂ ਦੀ ਉਹਨਾਂ ਦੀ ਡੈਥ ਹੋਈ ਨਹੀਂ ਤੇ ਫਿਰ ਕੀ ਜਿਵੇਂ ਜਿਹੜਾ ਇਹਨੇ ਹਮਲਾ ਕੀਤਾ ਹੁਣ ਪੁਲਿਸ ਤੋਂ ਤਰ੍ਹਾਂ ਦੇ ਮੁਤਾਬਿਕ ਇੱਕ ਹੀ ਫੋਟੋ ਸਾਹਬ ਨੇ ਵਰਤੀ ਹੈ ਨਾ ਅੱਛਾ ਹਾਂਜੀ ਹੁਣ ਕੀ ਮੰਨਤਾ ਹੈ ਮਾਗੀ ਪ੍ਰਸ਼ੰਤ ਆਪਣੇ ਸੱਤੋ ਸੱਸਰਿਆ ਮਿਲੇ ਸੱਤ ਨੂੰ ਕਹਿੰਦੇ ਆਟੜੀ ਪਹਿਲਾਂ ਮਿਲ ਚੁੱਕੀ ਹੈ ਆਪਣੇ ਆਪ ਨੂੰ ਦੇ ਦੀ ਨਾ ਕਿਹਦੇ ਆਪਣੇ ਆਪ ਨੂੰ ਗੋਲੀ ਮਾਰਦੀ ਹੈ ਅਏ ਆਪਣੇ ਆਪ ਨੂੰ ਗੋਲੀ ਮਾਰੀ ਕਹਿੰਦੇ ਪਰ ਹੁਣ ਪਰ ਲੱਗਾ ਆਪਣੇ ਆਪ ਨੂੰ ਗੋਲੀ ਮਾਰਦੀ ਹੈ ਕੋਈ ਪੁਲਿਸ ਅਧਿਕਾਰੀ ਆਇਆ ਹੈ ਪੁਲਿਸ ਅਧਿਕਾਰੀ ਆਇਆ ਹੈ ਮੌਜੂਦਾ ਐਸਐਚਓ ਆਇਆ ਹੈ ਡੀਐਸਪੀ ਸਾਹਿਬ ਆਇਆ ਹੈ ਹੋਰ ਪਰਫੋਰਮੈਂਸ ਸੈਕਿੰਗ ਦੀ ਟੀਮ ਆਈ ਹੈ ਤੁਹਾਨੂੰ ਜਿਹੜੀ ਡੈਡ ਬੋਡੀ ਹੋ ਕਿੱਥੇ ਦੀ ਡੈਡ ਬਡੀ ਸਗਲਾ ਸਕਦਾਪ ਲੈ ਗਿਆ ਪੁਲਸ ਵਾਲੇ ਆਪਣੇ ਸਾਡੇ ਨਾਲ ਸਰਪੈਂਸ ਹੋ ਗਿਆ ਨਾਲ ਹੋਰ ਬੰਦਗੇ ਕਿੰਨੀ ਜਿਹੜੇ ਫਾਈਟਿੰਗ ਕੀਤੀ ਕੋਈ ਲੱਗਾ ਪਤਾ ਕਿੰਨੇ ਹੋਏ ਨੌ ਰੌਦ ਫਾਇਰ ਹੋਇਆ ਜਿਵੇਂ ਇੱਕ ਅਣਚਲੇ ਤਾਂ 8-9 ਬਰਾਮਦ ਕਰ ਲਿਆ ਪੁਲਸ ਨੇ ਖਾਰੀ ਜਿਹੜੇ ਹਥਿਆਰ ਲੈ ਕੇ ਇਹੋ ਆਪਣੇ ਇਹਨਾਂ ਦਾ ਪਰਸਨਲ ਨਹੀਂ ਪਰਸਨਲ ਨਹੀਂ ਕਹਿੰਦੇ ਕੱਲ ਤੋਂ ਜੇਲ੍ਹ ਜੇਲ੍ਹ ਮਤਲਬ ਗੇਟ ਤੋਂ AK47 ਜਿਹੜੀ ਚੋਰੀ ਹੋ ਗਈ ਕਿ ਕੱਲ ਤਾਂ ਲੈ ਕੇ ਘੁੰਮਣਿਆ ਤੱਕਦੇ ਉਹਨੂੰ ਕੋਈ ਨਿਕਵਰ ਨਹੀਂ ਕੀਤਾ ਉਹਨੂੰ ਐਡਾ ਵਡਾ ਨੁਕਸਾਨ ਕਰ ਗਿਆ ਉਹਦੀ 847 ਜਿਹੜੀ ਰਿਕਵਰੀ ਨਹੀਂ ਕੀਤੀ ਗਈ ਇਹਨਾਂ ਕੋ ਕੰਮ ਬੰਦਾ ਲੈ ਕੇ ਭੱਜੇ ਉਹਨੂੰ ਰਿਕਵਰੀ ਨਹੀਂ ਹੋਇਆ ਇਹਨਾਂ ਕੋ ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ ਆਂ ਡਾਲੀਆ ਮੈਂ ਜਾਣ ਤੂ ਜਿਹੜਾ ਹੈਗਾ ਗੁਰਦਾਸਪੁਰ ਬਈ ਕਨਾਲਾ ਹੈਗਾ ਇੱਕ ਸਰਵਿਸਮੈਨ ਹੈਗਾ ਐਂਡ ਪ੍ਰੈਜੈਂਟਲੀ ਆਹ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਹੈ ਉੱਥੇ ਹੈ ਕੰਮ ਕਰਿਆ ਸੀ ਅ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਅ ਭਈ ਇਸ ਤਰੀਕੇ ਨਾਲ ਹੈਗਾ ਉਹ ਜੇਲ੍ਹ ਤੋਂ ਰੈਪਨ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜੁਡੀਕਸ਼ਨ ਦੇ ਵਿੱਚ ਆਪਣੀ ਲਿਵਾਈਫ ਹੈ ਔਰ ਉਹਦੀ ਜੋ ਮਦਰ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ ਉਹ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਡੀਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੇ ਕੋਈ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਸਜੀ ਟੀਮ एसएसडी एन एसओडी री दी टीम है जी अ असी जेड़ा हैगा पूरे जिले ਦੇ ਵਿੱਚ ਜਿਹੜਾ ਹੈਗਾ ਕੋਰਡਨੈਂਟ ਸਰਚ ਜਿਹੜਾ ਹੈਗਾ ਕੌਮਿੰਗ ਆਪਰੇਸ਼ਨ ਕੀਤਾ देन ਸਾਡੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਅਸ਼ਚੋ ਸਾਹਿਬ ਇੱਥੇ ਸੇਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕਲੋਜ਼ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸ ਐਚਓ ਸਾਹਿਬ ਨੇ ਕੀਤੀ ਇਵਨ ਐਸ ਪੀ ਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਐਟ ਫਸਨੇਟਲੀ ਇਨ ਜਿਹੜਾ ਹੈਗਾ ਸੁਸਾਈਡ ਕਰਦੇ ਦੇਖੋ ਤੁਸੀਂ ਸਾਹਮਣੇ ਸੀ ਕੋ ਸਰ ਜੀ ਜੀ ਦੇਖੋ ਉਹ ਜੇਲਡ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਕਰਵੇਗਾ ਜੀ ਕੀ ਕਾਰਨ ਸਬਾਰਦਾ ਦੇਖੋ ਦੇਖੋ ਐਜ਼ ਆਫ ਨਾਓ ਇਨਵੈਸਟੀਗੇਸ਼ਨ ਚੱਲ ਰਿਹਾ ਹੈਗੇ ਬਟ ਪ੍ਰਾਈਮ ਆਫ ਐਸਾਈ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਤੇ ਨਾਲ ਕੋਈ ਆ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ਼ ਆਫ ਨਾਊ ਅਜੇ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰਾ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀ ਐਮ ਬੜੀ ਵੀ ਆਈ ਸੀ ਐਸ ਦੀ ਸਕੀਮ ਹੈਗੀ ਐਂਡ ਇੱਥੇ ਕਾਫੀ سارے ਫਲੈਟਸ ਹੈਗੇ ਕਾਫੀ سارے ਲੋਕ ਹੈ ਤਾਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਆਰਡੀਨੇਟ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਇਹਨ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਕਨਵਿੰਸ ਕਰਕੇ ਇਹਨੂੰ ਸ਼ਰੰਗਪੁਰ ਆਪਣੀ ਸੇਵਾ ਦੀ ਸਭੀ ਦਸ ਹੋ ਗਈ ਜੀ ਜੀ ਇਹ ਠੀਕ ਹੈ ਸੇਚ ਕੋਲੀ ਮਾਰੀ ਨੇ ਆਪਣੇ ਨੂੰ ਜਦੋਂ ਉਸ ਅਸੀਂ ਇਨਵੈਸਟਿਗੇਟ ਕਰ ਰਹੇ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਦੇ ਪੋਲੀਵਾਨ ਮ ਕਾਰਨ ਕੀ ਲੱਗਾ ਵੀ ਸਸਨ ਦੇ ਦੇਖੋ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਐਂ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਡਿਸ਼ੂਟ ਹੈ ਇਸ ਕਰਕੇ ਜਿਹੜਾ ਹੈਗਾ ਉਹ ਹੈ ਬਟ ਅਨਫੋਰਚੁਨੇਟ ਇਨਸੀਡੈਂਟ ਹੈ ਬਟ ਸ਼ਾਦੀਟੀ ਮਨੇ ਸਪੈਸ਼ਲੀ ਐਸਐਸਓ ਸਿਟੀ ਐਂਡ ਐਸਪੀਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਕੋਈ ਇਹ एरिया ਚ ਆ ਕੇ ਜਿਹੜੀ ਕੋਈ ਆਫਰ ਦਾ ਡੈਮੇਜ ਨਾ ਹੋ ਜਾਏ ਤਾਂ ਇਸ ਕਿ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਿੰਗ ਕੀਤਾ ਹੈਗਾ